ਤੁਖਾਰੀ ਮਹੱਲਾ ਪਹਿਲਾ। ਭੁਲਾਵੜੈ ਭੁੱਲੀ ਭੁੱਲ ਭੁੱਲ ਪਛੋਤਾਣੀ, ਪਿਰ ਛੋਡੀਅੜੀ ਸੁੱਤੀ ਪਿਰ ਕੀ ਸਾਰ ਨ ਜਾਣੀ। ਪਿਰ ਛੋਡੀ ਸੁੱਤੀ ਅਵਗੁਣ ਮੁੱਤੀ, ਤਿਸ ਤਨ ਵਿਦਣ ਰਾਤੇ। ਕਾਮ ਕ੍ਰੋਧ ਅਹੰਕਾਰ ਵਿਗੁਤੀ, ਹਉਮੈ ਲੱਗੀ ਤਾਤੇ। ਊਡਰ ਹੰਸ ਚਲਿਆ ਫੁਰਮਾਇਆ, ਭਸਮੈ ਭਸਮ ਸਮਾਣੀ। ਨਾਨਕ ਸੱਚੇ ਨਾਮ ਵਿਹੂਣੀ, ਭੁੱਲ ਭੁੱਲ ਪਛੋਤਾਣੀ। ਸੁਣ ਨਾਹ ਪਿਆਰੇ ਇਕ ਬੇਨੰਤੀ ਮੇਰੀ, ਤੂੰ ਨਿਜ ਕਰ ਵਸਿਅੜਾ, ਹਉ ਰੁਲ ਭਸਮੈ ਢੇਰੀ। ਬਿਨ ਆਪਣੇ ਨਾਹੈ ਕੋਇ ਨ ਚਾਹੈ, ਕਿਆ ਕਹੀਐ ਕਿਆ ਕੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸਬਦੀ ਰਸ ਪੀਜੈ। ਵਿਣ ਨਾਵੈ ਕੋ ਸੰਗ ਨ ਸਾਥੀ, ਆਵੈ ਜਾਏ ਘਨੇਰੀ। ਨਾਨਕ ਲਾਹਾ ਲੈ ਘਰ ਜਾਈਐ, ਸਾਚੀ ਸੱਚ ਮਤ ਤੇਰੀ। ਸਾਜਨ ਦੇਸ ਵਿਦੇਸੀ ਅੜੇ, ਸਾ ਨੇਹੜੇ ਦੇਦੀ। ਸਾਰ ਸੰਭਾਲੇ ਤਿਨ ਸੱਜਣਾ, ਮੁੰਦ ਨੈਣ ਪਰੇਦੀ। ਮੁੰਦ ਨੈਣ ਪਰੇਦੀ ਗੁਣ ਸਾਰੇ ਦੀ, ਕਿਉ ਪ੍ਰਭ ਮਿਲਾ ਪਿਆਰੇ। ਮਾਰਗ ਪੰਥ ਨ ਜਾਣੋ ਵਿਖੜਾ, ਕਿਉ ਪਾਈਐ ਪਿਰ ਪਾਰੇ। ਸਤਿਗੁਰ ਸਬਦੀ ਮਿਲੈ ਵਿਛੁੰਨੀ, ਤਨ ਮਨ ਆਗੈ ਰਾਖੈ। ਨਾਨਕ ਅੰਮ੍ਰਿਤ ਬਿਰਖ ਮਹਾਰਸ ਫਲਿਆ, ਮਿਲ ਪ੍ਰੀਤਮ ਰਸ ਚਾਖੈ। ਮਹਿਲ ਬੁਲਾਇੜੀਏ ਬਿਲਮ ਨ ਕੀਜੈ, ਅਨਦਿਨ ਰਤੜੀਏ ਸਹਿਜ ਮਿਲੀਜੈ। ਸੁਖ ਸਹਿਜ ਮਿਲੀਜੈ ਰੋਸ ਨ ਕੀਜੈ, ਗਰਭ ਨਿਵਾਰ ਸਮਾਣੀ। ਸਾਚੈ ਰਾਤੀ ਮਿਲੈ ਮਿਲਾਈ, ਮਨਮੁਖ ਆਵਣ ਜਾਣੀ। ਜਬ ਨਾਚੀ ਤਬ ਘੂਗਟ ਕੈਸਾ, ਮਟਕੀ ਫੋੜ ਨਿਰਾਰੀ। ਨਾਨਕ ਆਪੈ ਆਪ ਪਛਾਣੈ, ਗੁਰਮੁਖ ਤਤ ਵਿਚਾਰੀ। ਤੁਖਾਰੀ ਮਹੱਲਾ ਪਹਿਲਾ। ਮੇਰੇ ਲਾਲ ਰੰਗੀਲੇ, ਹਮ ਲਾਲਨ ਕੇ ਲਾਲੇ। ਗੁਰ ਅਲਖ ਲਖਾਇਆ, ਅਵਰ ਨ ਦੂਜਾ ਭਾਲੇ। ਗੁਰ ਅਲਖ ਲਖਾਇਆ ਜਾ ਤਿਸ ਭਾਇਆ, ਜਾ ਪ੍ਰਭ ਕਿਰਪਾ ਧਾਰੀ। ਜਗ ਜੀਵਨ ਦਾਤਾ ਪੁਰਖ ਵਿਧਾਤਾ, ਸਹਿਜ ਮਿਲੇ ਬਨਵਾਰੀ। ਨਦਰ ਕਰਹਿ ਤੂੰ ਤਾਰਹਿ ਤਰੀਐ, ਸੱਚ ਦੇਵੋ ਦੀਨ ਦਿਆਲਾ। ਪ੍ਰਣਵਤ ਨਾਨਕ ਦਾਸਨ ਦਾਸਾ, ਤੂੰ ਸਰਬ ਜੀਆ ਪ੍ਰਤਪਾਲਾ। ਭਰਪੁਰ ਤਾਰ ਰਹੇ ਅਤ ਪਿਆਰੇ, ਸਭ ਦੇ ਰਵ ਰਹਿਆ ਗੁਰ ਰੂਪ ਮੁਰਾਰੇ। ਗੁਰ ਰੂਪ ਮੁਰਾਰੇ ਤ੍ਰਿਭਵਨ ਧਾਰੇ, ਤਾ ਕਾ ਅੰਤ ਨ ਪਾਇਆ। ਰੰਗੀ ਜਿਨਸੀ ਜੰਤ ਉਪਾਏ, ਨਿਤ ਦੇਵੈ ਚੜੈ ਸਵਾਇਆ।
ਅਪਰੰਪਰ ਆਪੇ ਥਾਪ ਉਥਾਪੇ, ਤਿਸ ਭਾਵੈ ਸੋ ਹੋਵੈ। ਨਾਨਕ ਹੀਰਾ ਹੀਰੈ ਵਿਦਿਆ, ਗੁਣ ਕੈ ਹਾਰ ਪਰੋਵੈ। ਗੁਣ ਗੁਣਹਿ ਸਮਾਣੇ, ਮਸਤਕ ਨਾਮ ਨੀਸਾਣੋ। ਸਚ ਸਾਚ ਸਮਾਇਆ, ਚੂਕਾ ਆਵਣ ਜਾਣੋ। ਸਚ ਸਾਚ ਪਛਾਤਾ ਸਾਚੈ ਰਾਤਾ, ਸਾਚ ਮਿਲੈ ਮਨ ਭਾਵੈ। ਸਾਚੇ ਊਪਰ ਅਵਰ ਨ ਦੀਸੈ, ਸਾਚੇ ਸਾਚ ਸਮਾਵੈ। ਮੋਹਨ ਮੋਹਿ ਲਿਆ ਮਨ ਮੇਰਾ, ਬੰਧਨ ਖੋਲ ਨਿਰਾਰੇ। ਨਾਨਕ ਜੋਤੀ ਜੋਤ ਸਮਾਣੀ, ਜਾਂ ਮਿਲਿਆ ਅਤ ਪਿਆਰੇ। ਸਚ ਕਰ ਖੋਜ ਲਹੇ ਸਾਚਾ ਗੁਰ ਥਾਨੋ, ਮਨਮੁਖ ਨਹਿ ਪਾਈਐ ਗੁਰਮੁਖ ਗਿਆਨੋ। ਦੇਵੈ ਸਚ ਦਾਨੋ ਸੋ ਪਰਵਾਨੋ, ਸਦ ਦਾਤਾ ਵਡ ਦਾਣਾ। ਅਮਰ ਅਜੋਨੀ ਅਸਥਿਰ ਜਾਪੈ, ਸਾਚਾ ਮਹਿਲ ਚਿਰਾਣਾ। ਦੋਤ ਉਚਾਪਤ ਲੇਖ ਨਾ ਲਿਖੀਐ, ਪ੍ਰਗਟੀ ਜੋਤ ਮੁਰਾਰੀ। ਨਾਨਕ ਸਾਚਾ ਸਾਚੈ ਰਾਚਾ, ਗੁਰਮੁਖ ਤਰੀਐ ਤਾਰੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚੇਤ ਇਆਣਿਆ ਰਾਮ। ਏ ਮਨ ਮੇਰਿਆ ਛੱਡ ਅਵਗਣ, ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਬਾਣੇ ਕਿਰਤ ਕਮਾਣੇ, ਵਿਛੜਿਆ ਨਹੀਂ ਮੇਲਾ। ਕਿਉ ਦੁੱਤਰ ਤਰੀਐ ਜਮ ਡਰ ਮਰੀਐ, ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਜ ਪ੍ਰਭਾਤਾ, ਅਬ ਕਟ ਰੁੱਦਾ ਕਿਆ ਕਰੇ। ਬੰਧਨ ਬਾਧਿਆ ਇਨ ਬਿਧ ਛੂਟੈ, ਗੁਰਮੁਖ ਸੇਵੈ ਨਰ ਹਰੇ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ। ਏ ਮਨ ਮੇਰਿਆ ਹਰ ਸੇਵਹੁ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ, ਸਭ ਜਗਤ ਜਿਨ ਉਪਾਇਆ। ਪੌਣ ਪਾਣੀ ਅਗਨ ਬਾਧੇ, ਗੁਰ ਖੇਲ ਜਗਤ ਦਿਖਾਇਆ। ਆਚਾਰ ਤੂੰ ਵਿਚਾਰ ਆਪੇ, ਹਰ ਨਾਮ ਸੰਜਮ ਜਪ ਤਪੋ। ਸਖਾ ਸੈਨ ਪਿਆਰ ਪ੍ਰੀਤਮ, ਨਾਮ ਹਰ ਕਾ ਜਪ ਜਪੋ। ਏ ਮਨ ਮੇਰਿਆ ਤੂੰ ਥਿਰ ਰਹੋ, ਚੋਟ ਨ ਖਾਵਹੀ ਰਾਮ। ਏ ਮਨ ਮੇਰਿਆ ਗੁਣ ਗਾਵਹਿ, ਸਹਿਜ ਸਮਾਵਹੀ ਰਾਮ। ਗੁਣ ਗਾਏ ਰਾਮ ਰਸਾਏ ਰਸੀਐ, ਗੁਰ ਗਿਆਨ ਅੰਜਨ ਸਾਰਹੇ। ਤ੍ਰੈ ਲੋਕ ਦੀਪਕ ਸ਼ਬਦ ਚਾਨਣ, ਪੰਚ ਦੂਤ ਸੰਘਾਰਹੇ। ਭੈ ਕਾਟ ਨਿਰਭਉ ਤਰਹਿ ਦੁੱਤਰ, ਗੁਰ ਮਿਲਿਆ ਕਾਰਜ ਸਾਰਏ। ਰੂਪ ਰੰਗ ਪਿਆਰ ਹਰ ਸਿਓ, ਹਰ ਆਪ ਕਿਰਪਾ ਧਾਰਏ। ਏ ਮਨ ਮੇਰਿਆ ਤੂੰ ਕਿਆ ਲੈ ਆਇਆ, ਕਿਆ ਲੈ ਜਾਇਸੀ ਰਾਮ। ਏ ਮਨ ਮੇਰਿਆ ਤਾਂ ਛੁੱਟਸੀ, ਜਾਂ ਭਰਮ ਚੁਕਾਇਸੀ ਰਾਮ।
ਧਨ ਸੰਚ ਹਰ ਹਰ ਨਾਮ ਵਖਰ, ਗੁਰ ਸ਼ਬਦ ਭਾਉ ਪਛਾਣਹਿ। ਮੈਲ ਪਰਹਰ ਸ਼ਬਦ ਨਿਰਮਲ, ਮਹਿਲ ਘਰ ਸੱਚ ਜਾਣਹਿ। ਪਤ ਨਾਮ ਪਾਵਹਿ ਘਰ ਸਿਧਾਵਹਿ ਹੈ, ਝੋਲ ਅੰਮ੍ਰਿਤ ਪੀ ਰਸੋ। ਹਰ ਨਾਮ ਧਿਆਈਐ ਸ਼ਬਦ ਰਸ ਪਾਈਐ, ਵਡ ਭਾਗ ਜਪੀਐ ਹਰ ਜਸੋ। ਏ ਮਨ ਮੇਰਿਆ ਬਿਨ ਪੌੜੀਆਂ ਮੰਦਰ ਕਿਉ ਚੜੈ RAM। ਏ ਮਨ ਮੇਰਿਆ ਬਿਨ ਬੇੜੀ ਪਾਰ ਨ ਅੰਬੜੈ RAM। ਪਾਰ ਸਾਜਨਾ ਪਾਰ ਪ੍ਰੀਤਮ, ਗੁਰ ਸ਼ਬਦ ਸੁਰਤ ਲੰਘਾਵੈ। ਮਿਲ ਸਾਧ ਸੰਗਤ ਕਰਹਿ ਰਲੀਆ, ਫਿਰ ਨ ਪਛੋਤਾਵੈ। ਕਰ ਦਇਆ ਦਾਨ ਦਿਆਲ ਸਾਚਾ, ਹਰ ਨਾਮ ਸੰਗਤ ਪਾਵਉ। ਨਾਨਕ ਪਈਆਂ ਪੈ ਸੁਣੋ ਪ੍ਰੀਤਮ, ਗੁਰ ਸ਼ਬਦ ਮਨ ਸਮਝਾਵਉ। ਤੁਖਾਰੀ ਛੰਤ ਮਹੱਲਾ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਪਿਰੀ ਪਿਆਰ, ਕਿਉ ਪਿਰ ਬਿਨ ਜੀਵੀਐ RAM। ਜਬ ਲਗ ਦਰਸ਼ਨ ਨਾ ਹੋਏ, ਕਿਉ ਅੰਮ੍ਰਿਤ ਪੀਵੀਐ RAM। ਕਿਉ ਅੰਮ੍ਰਿਤ ਪੀਵੀਐ ਹਰ ਬਿਨ ਜੀਵੀਐ, ਤਿਸ ਬਿਨ ਰਹਿਨ ਨ ਜਾਏ। ਅਨਦਿਨ ਪ੍ਰਿਉ ਪ੍ਰਿਉ ਕਰੇ ਦਿਨ ਰਾਤੀ, ਪਿਰ ਬਿਨ ਪਿਆਸ ਨਾ ਜਾਏ। ਆਪਣੀ ਕਿਰਪਾ ਕਰੋ ਹਰ ਪਿਆਰੇ, ਹਰ ਹਰ ਨਾਮ ਸਦ ਸਾਰਿਆ। ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ, ਹਉ ਸਤਿਗੁਰ ਵਿਟੋ ਵਾਰਿਆ। ਜਬ ਦੇਖਾਂ ਪਿਰ ਪਿਆਰਾ, ਹਰ ਗੁਣ ਰਸ ਰਵਾ ਰਾਮ। ਮੇਰੇ ਅੰਤਰ ਹੋਏ ਵਿਗਾਸ, ਪ੍ਰਿਉ ਪ੍ਰਿਉ ਸੱਚ ਨਿਤ ਚਵਾ ਰਾਮ। ਪ੍ਰਿਉ ਚਵਾ ਪਿਆਰੇ ਸ਼ਬਦ ਨਿਸਤਾਰੇ, ਬਿਨ ਦੇਖੇ ਤ੍ਰਿਪਤ ਨ ਆਵੈ। ਸ਼ਬਦ ਸੀਗਾਰ ਹੋਵੈ ਨਿਤ ਕਾਮਣ, ਹਰ ਹਰ ਨਾਮ ਧਿਆਵੈ। ਦਇਆ ਦਾਨ ਮੰਗਤ ਜਨ ਦੀਜੈ, ਮੈਂ ਪ੍ਰੀਤਮ ਦੇਹੁ ਮਿਲਾਏ। ਅਨਦਿਨ ਗੁਰ ਗੋਪਾਲ ਧਿਆਈ, ਹਮ ਸਤਿਗੁਰ ਵਿਟਹੁ ਕੁਮਾਏ। ਹਮ ਪਾਥਰ ਗੁਰ ਨਾਵ, ਬਿਖ ਭਵਜਲ ਤਾਰੀਐ ਰਾਮ। ਗੁਰ ਦੇਵਹੁ ਸ਼ਬਦ ਸੁਭਾਏ, ਮੈਂ ਮੂੜ ਨਿਸਤਾਰੀਐ ਰਾਮ। ਹਮ ਮੂੜ ਮੁਗਧ ਕਿਛ ਮਿਤ ਨਹੀਂ ਪਾਈ, ਤੂੰ ਅਗੰਮ ਵਡ ਜਾਣਿਆ। ਤੂੰ ਆਪ ਦਿਆਲ ਦਇਆ ਕਰ ਮੇਲਹਿ, ਹਮ ਨਿਰਗੁਣੀ ਨਿਮਾਣਿਆ। ਅਨੇਕ ਜਨਮ ਪਾਪ ਕਰ ਭਰਮੇ, ਹੁਣ ਤੋ ਸਰਣਾਗਤ ਆਏ। ਦਇਆ ਕਰੋ ਰਖ ਲੇਵਹੁ ਹਰ ਜੀਉ, ਹਮ ਲਾਗੈ ਸਤਿਗੁਰ ਪਾਏ। ਗੁਰ ਪਾਰਸ ਹਮ ਲੋਹ, ਮਿਲ ਕੰਚਨ ਹੋਇਆ ਰਾਮ।
ਜੋਤੀ ਜੋਤ ਮਿਲਾਏ, ਕਾਇਆ ਗੜ ਸੋਹਿਆ ਰਾਮ। ਕਾਇਆ ਗੜ ਸੋਹਿਆ ਮੇਰਾ ਪ੍ਰਭ ਮੋਹਿਆ, ਕਿਉ ਸਾਸ ਗਿਰਾਸ ਵਿਸਾਰੀਐ। ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸਬਦੀ, ਹਉ ਸਤਿਗੁਰ ਕੈ ਬਲਿਹਾਰੀਐ। ਸਤਿਗੁਰ ਆਗੈ ਸੀਸ ਭੇਟ ਦੇਉ, ਜੇ ਸਤਿਗੁਰ ਸਾਚੇ ਭਾਵੈ। ਆਪੇ ਦਇਆ ਕਰੋ ਪ੍ਰਭ ਦਾਤੇ, ਨਾਨਕ ਅੰਕ ਸਮਾਵੈ। ਤੁਖਾਰੀ ਮਹੱਲਾ ਚੌਥਾ। ਹਰ ਹਰ ਅਗਮ ਅਗਾਧ, ਅਪਰੰਪਰ ਅਪਰ ਪਰਾ। ਜੋ ਤੁਮ ਧਿਆਵਹਿ ਜਗਦੀਸ਼, ਤੇ ਜਨ ਭਉ ਬਿਖਮ ਤਰਾ। ਬਿਖਮ ਭਉ ਤਿਨ ਤਰਿਆ ਸੁਹੇਲਾ, ਜਿਨ ਹਰ ਹਰ ਨਾਮ ਧਿਆਇਆ। ਗੁਰਵਾਕ ਸਤਿਗੁਰ ਜੋ ਭਾਏ ਚੱਲੇ, ਤਿਨ ਹਰ ਹਰ ਆਪ ਮਿਲਾਇਆ। ਜੋਤੀ ਜੋਤ ਮਿਲ ਜੋਤ ਸਮਾਣੀ, ਹਰ ਕਿਰਪਾ ਕਰ ਤਰਣੀ ਤਰਾ। ਹਰ ਹਰ ਅਗਮ ਅਗਾਧ, ਅਪਰੰਪਰ ਅਪਰ ਪਰਾ। ਤੁਮ ਸੁਆਮੀ ਅਗਮ ਅਥਾਹ, ਤੂੰ ਘਟ ਘਟ ਪੂਰ ਰਹਿਆ। ਤੂੰ ਅਲਖ ਪਿਓ ਅਗੰਮ, ਗੁਰ ਸਤਿਗੁਰ ਬਚਨ ਲਹਿਆ। ਧੰਨ ਧੰਨ ਤੇ ਜਨ ਪੁਰਖ ਪੂਰੇ, ਜਿਨ ਗੁਰ ਸੰਤ ਸੰਗਤ ਮਿਲ ਗੁਣ ਰਵੇ। ਵਿਵੇਕ ਬੁੱਧ ਵਿਚਾਰ ਗੁਰਮੁਖ, ਗੁਰ ਸ਼ਬਦ ਖਿਨ ਖਿਨ ਹਰ ਨਿਤ ਚਵੇ। ਜਾ ਬਹਿ ਗੁਰਮੁਖ ਹਰ ਨਾਮ ਬੋਲੇ ਹੈ, ਜਾ ਖੜੇ ਗੁਰਮੁਖ ਹਰ ਹਰ ਕਹਿਆ। ਤੁਮ ਸੁਆਮੀ ਅਗਮ ਅਥਾਹ, ਤੂੰ ਘਟ ਘਟ ਪੂਰ ਰਹਿਆ। ਸੇਵਕ ਜਨ ਸੇਵਹਿ ਤੇ ਪਰਵਾਣ, ਜਿਨ ਸੇਵਿਆ ਗੁਰਮਤਿ ਹਰੇ। ਤਿਨ ਕੇ ਕੋਟ ਸਭ ਪਾਪ, ਖਿਨ ਪਰਹਰ ਹਰ ਦੂਰ ਕਰੇ। ਤਿਨ ਕੇ ਪਾਪ ਦੋਖ ਸਭ ਮਿਨਸੇ, ਜਿਨ ਮਨ ਚਿਤ ਇਕ ਅਰਾਧਿਆ। ਤਿਨ ਕਾ ਜਨਮ ਸਫਲਿਓ ਸਭ ਕੀਆ ਕਰਤੈ, ਜਿਨ ਗੁਰ ਬਚਨੀ ਸਚ ਭਾਖਿਆ। ਤੇ ਧੰਨ ਜਨ ਵਡ ਪੁਰਖ ਪੂਰੇ, ਜੋ ਗੁਰਮਤਿ ਹਰ ਜਪ ਭਉ ਬਿਖਮ ਤਰੇ। ਸੇਵਕ ਜਨ ਸੇਵਹਿ ਤੇ ਪਰਵਾਣ, ਜਿਨ ਸੇਵਿਆ ਗੁਰਮਤਿ ਹਰੇ। ਤੂੰ ਅੰਤਰ ਜਾਮੀ ਹਰਿ ਆਪ, ਜਿਉ ਤੂੰ ਚਲਾਵਹਿ ਪਿਆਰੇ ਹਉ ਤਿਵੈ ਚਲਾ। ਹਮਰੇ ਹਾਥ ਕਿਛ ਨਾਹੀ, ਜਾ ਤੂੰ ਮੇਲਹਿ ਤਾ ਹਉ ਆਏ ਮਿਲਾ। ਜਿਨ ਕੋ ਤੂੰ ਹਰ ਮੇਲਹਿ ਸੁਆਮੀ, ਸਭ ਤਿਨ ਕਾ ਲੇਖਾ ਛੁਟਕ ਗਿਆ। ਤਿਨ ਕੀ ਗਣਤ ਨ ਕਰੀਅਹੁ ਕੋ ਭਾਈ, ਜੋ ਗੁਰ ਬਚਨੀ ਹਰ ਮੇਲ ਲਿਆ। ਨਾਨਕ ਦਿਆਲ ਹੋਆ ਤਿਨ ਉਪਰ, ਜਿਨ ਗੁਰ ਕਾ ਭਾਣਾ ਮੰਨਿਆ ਭਲਾ। ਤੂੰ ਅੰਤਰ ਜਾਮੀ ਹਰਿ ਆਪ, ਜੋ ਤੂੰ ਚਲਾਵਹਿ ਪਿਆਰੇ ਹਉ ਤਿਵੈ ਚਲਾ।
ਤੁਖਾਰੀ ਮਹੱਲਾ ਚੌਥਾ। ਤੂੰ ਜਗ ਜੀਵਨ ਜਗਦੀਸ਼, ਸਭ ਕਰਤਾ ਸ੍ਰਿਸ਼ਟ ਨਾਥ। ਤਿਨ ਤੂੰ ਧਿਆਇਆ ਮੇਰਾ ਰਾਮ, ਜਿਨ ਕੈ ਧੁਰ ਲੇਖ ਮਾਥ। ਜਿਨ ਕੋ ਧੁਰ ਹਰ ਲਿਖਿਆ ਸੁਆਮੀ, ਤਿਨ ਹਰ ਹਰ ਨਾਮ ਅਰਾਧਿਆ। ਤਿਨ ਕੇ ਪਾਪ ਇਕ ਨਿਮਖ ਸਭ ਲਾਥੇ, ਜਿਨ ਗੁਰ ਬਚਨੀ ਹਰ ਜਾਪਿਆ। ਧੰਨ ਧੰਨ ਤੇ ਜਨ ਜਿਨ ਹਰ ਨਾਮ ਜਪਿਆ, ਤਿਨ ਦੇਖੇ ਹਉ ਭਇਆ ਸਨਾਥ। ਤੂੰ ਜਗ ਜੀਵਨ ਜਗਦੀਸ਼, ਸਭ ਕਰਤਾ ਸ੍ਰਿਸ਼ਟ ਨਾਥ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਊਪਰ ਸਾਚ ਧਣੀ। ਜਿਨ ਜਪਿਆ ਹਰ ਮਨ ਚੀਤ, ਹਰ ਜਪ ਜਪ ਮੁਕਤ ਘਣੀ। ਜਿਨ ਜਪਿਆ ਹਰ ਤੇ ਮੁਕਤ ਪ੍ਰਾਣੀ, ਤਿਨ ਕੇ ਊਜਲ ਮੁਖ ਹਰ ਦਵਾਰ। ਓਏ ਹਲਤ ਪਲਤ ਜਨ ਪੈ ਸੁਹੇਲੇ, ਹਰ ਰਾਖ ਲੀਏ ਰਖਨ ਹਾਰ। ਹਰ ਸੰਤ ਸੰਗਤ ਜਨ ਸੁਨਹੁ ਪਾਈ, ਗੁਰਮੁਖ ਹਰ ਸੇਵਾ ਸਫਲ ਬਣੀ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਊਪਰ ਸਾਚ ਧਣੀ। ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਵਣ ਤ੍ਰਿਣ ਤ੍ਰਿਭਵਨ ਸਭ ਸ੍ਰਿਸ਼ਟ, ਮੁਖ ਹਰ ਹਰ ਨਾਮ ਚਵਿਆ। ਸਭ ਚਬਹਿ ਹਰ ਹਰ ਨਾਮ ਕਰਤੇ, ਅਸੰਖ ਅਗਣਤ ਹਰ ਧਿਆਵੈ। ਸੋ ਧੰਨ ਧੰਨ ਹਰ ਸੰਤ ਸਾਧੂ, ਜੋ ਹਰ ਪ੍ਰਭ ਕਰਤੇ ਭਾਵੈ। ਸੋ ਸਫਲ ਦਰਸ਼ਨ ਦੇਹੋ ਕਰਤੇ, ਜਿਸ ਹਰ ਹਿਰਦੈ ਨਾਮ ਸਦ ਚਵਿਆ। ਤੂੰ ਥਾਨ ਥਨੰਤਰ ਹਰ ਏਕ, ਹਰ ਏਕੋ ਏਕ ਰਵਿਆ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ। ਜਿਸ ਕੈ ਮਸਤਕ ਗੁਰ ਹਾਥ, ਤਿਸ ਹਿਰਦੈ ਹਰ ਗੁਣ ਟਿਕਹਿ। ਹਰ ਗੁਣ ਹਿਰਦੈ ਟਿਕਹਿ ਤਿਸ ਕੈ, ਜਿਸ ਅੰਤਰ ਭਉ ਭਾਵਨੀ ਹੋਈ। ਬਿਨ ਭੈ ਕਿਨੈ ਨਾ ਪ੍ਰੇਮ ਪਾਇਆ, ਬਿਨ ਭੈ ਪਾਰ ਨ ਉਤਰਿਆ ਕੋਈ। ਭਉ ਭਾਉ ਪ੍ਰੀਤ ਨਾਨਕ ਤਿਸਹਿ ਲਾਗੈ, ਜਿਸ ਤੂੰ ਆਪਣੀ ਕਿਰਪਾ ਕਰਹਿ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵਹਿ ਮੇਰੇ ਸੁਆਮੀ ਤਿਸ ਮਿਲਹਿ। ਤੁਖਾਰੀ ਮਹੱਲਾ ਚੌਥਾ। ਨਾਵਣ ਪੁਰਬ ਅਪੀਚ, ਗੁਰ ਸਤਿਗੁਰ ਦਰਸ ਪਿਆ। ਦੁਰਮਤ ਮੈਲ ਹਰੀ, ਅਗਿਆਨ ਅੰਧੇਰ ਗਿਆ। ਗੁਰ ਦਰਸ ਪਾਇਆ ਅਗਿਆਨ ਗਵਾਇਆ, ਅੰਤਰ ਜੋਤ ਪ੍ਰਗਾਸੀ। ਜਨਮ ਮਰਨ ਦੁਖ ਖਿਨ ਮਹਿ ਬਿਨਸੇ, ਹਰ ਪਾਇਆ ਪ੍ਰਭ ਅਬਿਨਾਸੀ। ਹਰਿ ਆਪ ਕਰਤੈ ਪੁਰਬ ਕੀਆ, ਸਤਿਗੁਰੂ ਕੁਲ ਖੇਤ ਨਾਵਣ ਗਿਆ। ਨਾਵਣ ਪੁਰਬ ਅਪੀਚ, ਗੁਰ ਸਤਿਗੁਰ ਦਰਸ ਪਿਆ। ਮਾਰਗ ਪੰਥ ਚੱਲੇ ਗੁਰ ਸਤਿਗੁਰ ਸੰਗ ਸਿੱਖਾ। ਅਨਦਿਨ ਭਗਤ ਬਣੀ, ਖਿਨ ਖਿਨ ਨਿਮਖ ਵਿਖਾ।
ਹਰ ਹਰ ਭਗਤ ਬਣੀ ਪ੍ਰਭ ਕੇਰੀ, ਸਭ ਲੋਕ ਵੇਖਣ ਆਇਆ। ਜਿਨ ਦਰਸ ਸਤਿਗੁਰ ਗੁਰੂ ਕੀਆ, ਤਿਨ ਆਪ ਹਰ ਮੇਲਾਇਆ। ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ। ਮਾਰਗ ਪੰਥ ਚੱਲੇ ਗੁਰ ਸਤਿਗੁਰ ਸੰਗ ਸਿਖਾ। ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੁਰਬ ਹੋਆ। ਖਬਰ ਪਈ ਸੰਸਾਰ ਆਏ ਤ੍ਰੈ ਲੋਆ। ਦੇਖਣ ਆਏ ਤੀਨ ਲੋਕ ਸੁਰ ਨਰ ਮੁਨ ਜਨ ਸਭ ਆਇਆ। ਜਿਨ ਪਰਸਿਆ ਗੁਰ ਸਤਿਗੁਰੂ ਪੂਰਾ, ਤਿਨ ਕੇ ਕਿਲਵਿਖ ਨਾਸ ਗਵਾਇਆ। ਜੋਗੀ ਦਿਗੰਬਰ ਸੰਨਿਆਸੀ ਖਟ ਦਰਸ਼ਨ ਕਰ ਗਏ ਗੋਸ਼ਟ ਢੋਆ। ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੁਰਬ ਹੋਆ। ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ। ਜਾਗਾਤੀ ਮਿਲੇ ਦੇ ਭੇਟ ਗੁਰ ਪਿਛੈ ਲੰਘਾਏ ਦੀਆ। ਸਭ ਛੁੱਟੀ ਸਤਿਗੁਰੂ ਪਿਛੈ ਜਿਨ ਹਰ ਹਰ ਨਾਮ ਧਿਆਇਆ। ਗੁਰ ਬਚਨ ਮਾਰਗ ਜੋ ਪੰਥ ਚਾਲੇ, ਤਿਨ ਜਮ ਜਾਗਾਤੀ ਨੇੜ ਨਾ ਆਇਆ। ਸਭ ਗੁਰੂ ਗੁਰੂ ਜਗਤ ਬੋਲੇ, ਗੁਰ ਕੈ ਨਾਇ ਲਈਐ ਸਭ ਛੁਟਕ ਗਿਆ। ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ। ਤ੍ਰਿਤੀਆ ਆਏ ਸੁਰਸਰੀ ਤਹ ਕੌਤਕ ਚਲਤ ਪਿਆ। ਸਭ ਮੋਹੀ ਦੇਖ ਦਰਸ਼ਨ ਗੁਰ ਸੰਤ ਕਿਨੈ ਆਡ ਨ ਦਾਮ ਲਿਆ। ਆਡ ਦਾਮ ਕਿਛ ਪਿਆ ਨ ਬੋਲਕ, ਜਾਗਾਤੀਆ ਮੋਹਣ ਮੁੰਦਣ ਪਈ। ਭਾਈ ਹਮ ਕਰਹਿ ਕਿਆ ਕਿਸ ਪਾਸ ਮੰਗਹਿ, ਸਭ ਭਾਗ ਸਤਿਗੁਰ ਪਿਛੈ ਪਈ। ਜਾਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ, ਭਨ ਬੋਲਕਾ ਸਭ ਉਠ ਗਿਆ। ਤ੍ਰਿਤੀਆ ਆਏ ਸੁਰਸਰੀ ਤਹ ਕੌਤਕ ਚਲਤ ਪਿਆ। ਮਿਲ ਆਏ ਨਗਰ ਮਹਾਜਨਾ ਗੁਰ ਸਤਿਗੁਰ ਓਟ ਗਹੀ। ਗੁਰ ਸਤਿਗੁਰ ਗੁਰ ਗੋਬਿੰਦ ਪੁੱਛ ਸਿਮਰਤ ਕੀਤਾ ਸਹੀ। ਸਿਮਰਤ ਸਾਤਰ ਸਭਨੀ ਸਹੀ ਕੀਤਾ। ਸੁਖ ਪ੍ਰਹਿਲਾਦ ਸ੍ਰੀ ਰਾਮ ਕਰ ਗੁਰ ਗੋਬਿੰਦ ਧਿਆਇਆ। ਦੇਹੀ ਨਗਰ ਕੋਟ ਪੰਚ ਚੋਰ ਵਟਵਾਰੇ, ਤਿਨ ਕਾ ਥਾਉ ਥਿਹੋ ਗਵਾਇਆ। ਕੀਰਤਨ ਪੁਰਾਣ ਨਿਤ ਪੁੰਨ ਹੋਵੈ ਹੈ, ਗੁਰ ਬਚਨ ਨਾਨਕ ਹਰ ਭਗਤ ਲਹੀ। ਮਿਲ ਆਏ ਨਗਰ ਮਹਾਜਨਾ ਗੁਰ ਸਤਿਗੁਰ ਓਟ ਗਹੀ। ਤੁਖਾਰੀ ਛੰਤ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ।
ਘੋਲ ਕੁਮਾਈ ਲਾਲਨਾ ਗੁਰ ਮਨ ਦੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਨਾ। ਇਹੋ ਮਨ ਪੀਨਾ ਜਿਉ ਜਲ ਮੀਨਾ, ਲਾਗਾ ਰੰਗ ਮੁਰਾਰਾ। ਕੀਮਤ ਕਹੀ ਨ ਜਾਈ ਠਾਕੁਰ, ਤੇਰਾ ਮਹਿਲ ਅਪਾਰਾ। ਸਗਲ ਗੁਣਾ ਕੇ ਦਾਤੇ ਸੁਆਮੀ, ਬਿਨਉ ਸੁਨਹੁ ਇਕ ਦੀਨਾ। ਦੇਹੋ ਦਰਸ ਨਾਨਕ ਬਲਿਹਾਰੀ, ਜੀਅੜਾ ਬਲ ਬਲ ਕੀਨਾ। ਇਹੋ ਤਨ ਮਨ ਤੇਰਾ ਸਭ ਗੁਣ ਤੇਰੇ, ਖਨੀਐ ਵੰਜਾਂ ਦਰਸ਼ਨ ਤੇਰੇ। ਦਰਸ਼ਨ ਤੇਰੇ ਸੁਣ ਪ੍ਰਭ ਮੇਰੇ, ਨਿਮਖ ਦ੍ਰਿਸ਼ਟ ਪੇਖ ਜੀਵਾ। ਅੰਮ੍ਰਿਤ ਨਾਮ ਸੁਨੀਜੈ ਤੇਰਾ, ਕਿਰਪਾ ਕਰਹਿ ਤਪੀਵਾ। ਆਸ ਪਿਆਸੀ ਪਿਰ ਕੈ ਤਾਈ, ਜਿਉ ਚਾਤ੍ਰਿਕ ਬੂੰਦੇ ਰੇ। ਕਹੁ ਨਾਨਕ ਜੀਅੜਾ ਬਲਿਹਾਰੀ, ਦੇਹੋ ਦਰਸ ਪ੍ਰਭ ਮੇਰੇ। ਤੂੰ ਸਾਚਾ ਸਾਹਿਬ ਸਾਹੋ ਅਮਿੱਤਾ, ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿੱਤਾ। ਪ੍ਰਾਨ ਸੁਖ ਦਾਤਾ ਗੁਰਮੁਖ ਜਾਤਾ, ਸਗਲ ਰੰਗ ਬਨ ਆਏ। ਸੋਈ ਕਰਮ ਕਮਾਵੈ ਪ੍ਰਾਣੀ, ਜਿਹਾ ਤੂੰ ਫੁਰਮਾਏ। ਜਾ ਕੋ ਕਿਰਪਾ ਕਰੀ ਜਗਦੀਸਰ, ਤਿਨ ਸਾਧ ਸੰਗ ਮਨ ਜੀਤਾ। ਕਹੁ ਨਾਨਕ ਜੀਅੜਾ ਬਲਿਹਾਰੀ, ਜੀਉ ਪਿੰਡ ਤਉ ਦਿੱਤਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਢਾਕਨ ਹਾਰੇ ਪ੍ਰਭੂ ਹਮਾਰੇ, ਜੀਅ ਪ੍ਰਾਨ ਸੁਖ ਦਾਤੇ। ਅਬਿਨਾਸੀ ਅਬਗਤ ਸੁਆਮੀ, ਪੂਰਨ ਪੁਰਖ ਵਿਧਾਤੇ। ਉਸਤਤ ਕਹਿਣ ਨ ਜਾਏ ਤੁਮਾਰੀ, ਕੌਣ ਕਹੈ ਤੂੰ ਕਦ ਕਾ। ਨਾਨਕ ਦਾਸ ਤਾ ਕੈ ਬਲਿਹਾਰੀ, ਮਿਲੈ ਨਾਮ ਹਰ ਨਿਮਕਾ। ਕੇਦਾਰਾ ਮਹੱਲਾ ਚੌਥਾ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ RAM ਨਾਮ ਨਿਤ ਗਾਵੀਐ ਰੇ, ਅਗਮ ਅਗੋਚਰ ਨਾ ਜਾਈ ਹਰ ਲਖਿਆ, ਗੁਰ ਪੂਰਾ ਮਿਲੈ ਲਖਾਵੀਐ ਰੇ। ਰਹਾਉ। ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ, ਤਿਸ ਜਨ ਕੋ ਹਰ ਲਿਵ ਲਾਵੀਐ ਰੇ। ਸਭ ਕੋ ਭਗਤ ਕਰੇ ਹਰ ਕੇਰੀ, ਹਰ ਭਾਵੈ ਸੋ ਥਾਏ ਪਾਵੀਐ ਰੇ। ਹਰ ਹਰ ਨਾਮ ਅਮੋਲਕ ਹਰ ਪੈ ਹੈ, ਹਰ ਦੇਵੈ ਤਾ ਨਾਮ ਧਿਆਵੀਐ ਰੇ। ਜਿਸਨੋ ਨਾਮ ਦੇ ਮੇਰਾ ਸੁਆਮੀ, ਤਿਸ ਲੇਖਾ ਸਭ ਛਡਾਵੀਐ ਰੇ। ਹਰ ਨਾਮ ਅਰਾਧਹਿ ਸੇ ਧੰਨ ਜਨ ਕਹੀਐ ਹੈ, ਤਿਨ ਮਸਤਕ ਭਾਗ ਧੁਰ ਲਿਖ ਪਾਵੀਐ ਰੇ। ਤਿਨ ਦੇਖੇ ਮੇਰਾ ਮਨ ਬਿਗਸੈ, ਜਿਉ ਸੁਤ ਮਿਲ ਮਾਤ ਗਲ ਲਾਵੀਐ ਰੇ।
ਹਮ ਬਾਰਿਕ ਹਰ ਪਿਤਾ ਪ੍ਰਭ ਮੇਰੇ, ਮੋ ਕੋ ਦੇਹੁ ਮਤੀ ਜਿਤ ਹਰ ਪਾਵੀਐ ਰੇ। ਜਿਉ ਬਛੜਾ ਦੇਖ ਗਊ ਸੁਖ ਮਾਨੈ, ਤਿਉ ਨਾਨਕ ਹਰ ਗਲ ਲਾਵੀਐ ਰੇ। ਕੇਦਾਰਾ ਮਹੱਲਾ ਚੌਥਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਹਰ ਹਰ ਗੁਣ ਕਹੋ ਰੇ, ਸਤਿਗੁਰੂ ਕੇ ਚਰਨ ਧੋਏ ਤੋਏ ਪੂਜੋ, ਇਨ ਬਿਦ ਮੇਰਾ ਹਰ ਪ੍ਰਭ ਲਹੋ ਰੇ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨ ਬਿਖੈ ਰਸ, ਇਨ ਸੰਗਤ ਤੇ ਤੂੰ ਰਹੋ ਰੇ। ਮਿਲ ਸਤ ਸੰਗਤ ਕੀਜੈ ਹਰ ਗੋਸ਼ਟ, ਸਾਧੂ ਸਿਉ ਗੋਸ਼ਟ, ਹਰ ਪ੍ਰੇਮ ਰਸਾਇਣ, RAM ਨਾਮ ਰਸਾਇਣ, ਹਰ RAM ਨਾਮ RAM ਰਮਹੁ ਰੇ। ਅੰਤਰ ਕਾ ਅਭਿਮਾਨ ਜੋਰ, ਤੂੰ ਕਿਛ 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 ਜਾਣਤਾ, ਇਹੋ ਦੂਰ ਕਰਹੁ ਆਪਨ ਗਹੁ ਰੇ। ਜਨ ਨਾਨਕ ਕਉ ਹਰ ਦਿਆਲ ਹੋ ਸੁਆਮੀ, ਹਰ ਸੰਤਨ ਕੀ ਧੂਰ ਕਰ ਹਰੇ। ਕੇਦਾਰਾ ਮਹੱਲਾ ਪੰਜਵਾਂ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਾਈ ਸੰਤ ਸੰਗ ਜਾਗੀ, ਪ੍ਰਿਯ ਰੰਗ ਦੇਖੈ, ਜਪਤੀ ਨਾਮ ਨਿਧਾਨੀ। ਰਹਾਉ। ਦਰਸ਼ਨ ਪਿਆਸ ਲੋਚਨ ਤਾਰ ਲਾਗੀ, ਬਿਸਰੀ ਤਿਆਸ ਬਿਡਾਨੀ। ਅਬ ਗੁਰ ਪਾਇਓ ਹੈ ਸਹਿਜ ਸੁਖਦਾਇਕ, ਦਰਸ਼ਨ ਪੇਖਤ ਮਨ ਲਪਟਾਨੀ। ਦੇਖ ਦਮੋਦਰ ਰਹਸ ਮਨ ਉਪਜੋ, ਨਾਨਕ ਪ੍ਰਿਯ ਅੰਮ੍ਰਿਤ ਬਾਨੀ। ਕੇਦਾਰਾ ਮਹੱਲਾ ਪੰਜਵਾਂ ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੀਨ ਬਿਨੋ ਸੁਨ ਦਿਆਲ, ਪੰਚ ਦਾਸ ਤੀਨ ਦੋਖੀ, ਏਕ ਮਨ ਅਨਾਥ ਨਾਥ। ਰਾਖ ਹੋ ਕਿਰਪਾਲ। ਰਹਾਉ। ਅਨਕ ਜਤਨ ਗਵਨ ਕਰੋ, ਖਟ ਕਰਮ ਜੁਗਤ ਧਿਆਨ ਧਰੋ। ਉਪਾਵ ਸਗਲ ਕਰ ਹਾਰਿਓ, ਨਹਿ ਨਹਿ ਹੁਟਹਿ ਬਿਕਰਾਲ। ਸਰਣ ਬੰਦਨ ਕਰੁਣਾ ਪਤੇ, ਭਵ ਹਰਨ ਹਰ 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 ਹਰੇ। ਏਕ ਤੂ ਹੀ ਦੀਨ ਦਿਆਲ, ਪ੍ਰਭ ਚਰਨ ਨਾਨਕ ਆਸਰੋ। ਉਦਰੇ ਪ੍ਰਮ ਮੋਹ ਸਾਗਰ, ਲਗ ਸੰਤ ਨਾ ਪਗ ਪਾਲ। ਕੇਦਾਰਾ ਮਹੱਲਾ ਪੰਜਵਾਂ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਰਣੀ ਆਇਓ ਨਾਥ ਨਿਧਾਨ, ਨਾਮ ਪ੍ਰੀਤ ਲਾਗੀ ਮਨ ਪੀਤਰ, ਮਾਗਨ ਕੋ ਹਰਦਾਨ। ਰਹਾਉ। ਸੁਖਦਾਈ ਪੂਰਨ ਪਰਮੇਸ਼ਰ, ਕਰ ਕਿਰਪਾ ਰਾਖੋ ਮਾਨ। ਦੇਹੁ ਪ੍ਰੀਤ ਸਾਧੂ ਸੰਗ ਸੁਆਮੀ, ਹਰ ਗੁਣ ਰਸਨ ਬਖਾਨ।
ਗੋਪਾਲ ਦਿਆਲ ਗੋਬਿੰਦ ਦਾਮੋਦਰ, ਨਿਰਮਲ ਕਥਾ ਗਿਆਨ। ਨਾਨਕ ਕੋ ਹਰ ਕੈ ਰੰਗ ਰਾਗਹੁ, ਚਰਨ ਕਮਲ ਸੰਗ ਧਿਆਨ। ਕੇਦਾਰਾ ਮਹੱਲਾ ਪੰਜਵਾਂ। ਹਰ ਕੇ ਦਰਸ਼ਨ ਕੋ ਮਨ ਚਾਉ, ਕਰ ਕਿਰਪਾ ਸਤ ਸੰਗ ਮਿਲਾਵਹੁ, ਤੁਮ ਦੇਵਹੁ ਅਪਨੋ ਨਾਉ। ਰਹਾਉ। ਕਰੋ ਸੇਵਾ ਸਤਪੁਰਖ ਪਿਆਰੇ, ਜਤ ਸੁਨੀਐ ਤਤ ਮਨ ਰਹਿ ਸਾਉ। ਵਾਰੀ ਫੇਰੀ ਸਦਾ ਕੁਮਾਈ, ਕਵਨ ਅਨੂਪ ਤੇਰੋ ਠਾਉ। ਸਰਬ ਪ੍ਰਤਪਾਲਹਿ ਸਗਲ ਸਮਾਲਹਿ, ਸਗਲਿਆ ਤੇਰੀ ਛਾਉ। ਨਾਨਕ ਕੇ ਪ੍ਰਭ ਪੁਰਖ ਬਿਧਾਤੇ, ਘਟ ਘਟ ਤੁਝਹਿ ਦਿਖਾਓ। ਕੇਦਾਰਾ ਮਹੱਲਾ ਪੰਜਵਾਂ। ਪ੍ਰਿਯ ਕੀ ਪ੍ਰੀਤ ਪਿਆਰੀ, ਮਗਨ ਮਨੈ ਮਹਿ ਚਿਤਵ ਆਸਾ, ਨੈਨਹੁ ਤਾਰ ਤੁਹਾਰੀ। ਰਹਾਉ। ਓਏ ਦਿਨ ਪਹਿਰ ਮੂਰਤ ਪਲ ਕੈਸੇ, ਓਏ ਪਲ ਘਰੀ ਕਿਹਾਰੀ। ਖੂਲੇ ਕਪਟ ਤਪਟ ਬੁਝ ਤ੍ਰਿਸ਼ਨਾ, ਜੀਵੋ ਪੇਖ ਦਰਸਾਰੀ। ਕੌਣ ਸੁ ਜਤਨ ਉਪਾਉ ਕਿਨੇਹਾ, ਸੇਵਾ ਕੌਣ ਵਿਚਾਰੀ। ਮਾਨ ਅਭਿਮਾਨ ਮੋਹ ਤਜ ਨਾਨਕ, ਸੰਤਹਿ ਸੰਗ ਉਧਾਰੀ। ਕੇਦਾਰਾ ਮਹੱਲਾ ਪੰਜਵਾਂ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਕਾਢ ਲਿਏ ਪ੍ਰਭ ਆਨ ਬਿਖੈ ਤੇ, ਸਾਧ ਸੰਗ ਮਨ ਲਾਵੋ। ਭ੍ਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵੋ। ਸਭ ਕੀ ਰੇਨ ਹੋਏ ਮਨ ਮੇਰਾ, ਅਹੰ ਬੁੱਧ ਤਜਾਵੋ। ਆਪਣੀ ਭਗਤ ਦੇਹ ਦਇਆਲਾ, ਵਡ ਭਾਗੀ ਨਾਨਕ ਹਰ ਪਾਵੋ। ਕੇਦਾਰਾ ਮਹੱਲਾ ਪੰਜਵਾਂ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ, ਮਿਥਿਆ ਪਹਿਰਤ ਖਾਤ। ਰਹਾਉ। ਧਨ ਜੋਬਨ ਸੰਪੈ ਸੁਖ ਭੋਗਵੈ, ਸੰਗ ਨ ਨਿਭਤ ਮਾਤ। ਮ੍ਰਿਗ ਤ੍ਰਿਸ਼ਨਾ ਦੇਖ ਰਚਿਓ ਬਾਵਰ, ਦਰਮ ਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲਿਹੁ ਦਾਸ ਨਾਨਕ ਕਉ, ਪ੍ਰਭ ਜੀਉ ਹੋਏ ਸਹਾਤ। ਕੇਦਾਰਾ ਮਹੱਲਾ ਪੰਜਵਾਂ। ਹਰ ਬਿਨ ਕੋਇ ਨ ਚਾਲਸ ਸਾਥ, ਦੀਨਾ ਨਾਥ ਕਰੁਣਾ ਪਤ ਸੁਆਮੀ, ਅਨਾਥਾ ਕੇ ਨਾਥ। ਰਹਾਉ। ਸੁਤ ਸੰਪਤ ਬਿਖਿਆ ਰਸ ਭੋਗਵਤ, ਨਹਿ ਨਿਭਤ ਜਮ ਕੈ ਪਾਥ। ਨਾਮ ਨਿਧਾਨ ਗਾਓ ਗੁਣ ਗੋਬਿੰਦ, ਉਦਰ ਸਾਗਰ ਕੈ ਖਾਤ। ਸਰਨ ਸਮਰੱਥ ਅਕਥ ਅਗੋਚਰ, ਹਰ ਸਿਮਰਤ ਦੁਖ ਲਾਥ।
ਨਾਨਕ ਦੀਨ ਧੂਰ ਜਨ ਬਾਛਤ, ਮਿਲੈ ਲਿਖਤ ਤੁਰ ਮਾਥ। ਕੇਦਾਰਾ ਮਹੱਲਾ ਪੰਜਵਾਂ ਘਰ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਬਿਸਰਤ ਨਾਹੀ ਮਨ ਤੇ ਹਰੀ, ਅਬ ਇਹ ਪ੍ਰੀਤ ਮਹਾ ਪ੍ਰਬਲ ਭਈ, ਆਨ ਬਿਖੈ ਜਰੀ। ਰਹਾਉ। ਬੂੰਦ ਕਹਾ ਤਿਆਗ ਚਾਤ੍ਰਿਕ, ਮੀਨ ਰਹਿਤ ਨਾ ਕਰੀ। ਗੁਣ ਗੋਪਾਲ ਉਚਾਰ ਰਸਨਾ, ਟੇਵ ਇਹ ਪਰੀ। ਮਹਾਨਾਦ ਕੁਰੰਕ ਮੋਹਿਓ, ਬੇਦ ਤੀਖਨ ਸਰੀ। ਪ੍ਰਭ ਚਰਨ ਕਮਲ ਰਸਾਲ ਨਾਨਕ, ਗਾਠ ਬਾਦ ਧਰੀ।